ਭਾਈ, ਫਿਰ ਜਦੋਂ ਲੁਧਿਆਣੇ ਆ ਗਏ ਉਹਨਾਂ ਦਿਨਾਂ ਦੇ ਵਿੱਚ, ਫਿਰ ਤੁਹਾਨੂੰ ਇੱਥੇ ਆਪਣੇ ਪੈਰ ਜਮਾਉਣ ਲਈ ਇੱਕ ਵੱਡੀ ਮੰਡੀ ਸੀ ਕਲਾਕਾਰਾਂ ਦੀ ਲੁਧਿਆਣਾ।
ਹਾਂਜੀ। ਜੀ ਹਾਂ,
ਇੱਥੇ ਫਿਰ ਵਿੱਚ ਇਹਨਾਂ ਦੇ ਜਦੋਂ ਆਪਾਂ ਵੜਦੇ ਹਾਂ ਕਿਸੇ ਵੀ ਚੀਜ਼ ਦੇ, ਕਿਸੇ ਵੀ ਖੇਤਰ ਦੇ, ਉਹ ਕੁਝ ਕੁ ਬੰਦੇ ਐਸੇ ਹੁੰਦੇ ਆ ਵੀ ਉਹ ਪੈਰ ਨਹੀਂ ਲੱਗਣ ਦਿੰਦੇ, ਕੋਸ਼ਿਸ਼ ਹੁੰਦੀ ਆ ਵੀ ਇਹ ਇੱਥੋਂ ਨਿਕਲ ਹੀ ਜਾਵੇ ਤੇ ਚੰਗਾ।
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਹੈ ਜੀ। ਹਾਂ ਬਿਲਕੁਲ ਬਿਲਕੁਲ, ਵੀ ਇਹ ਕਾਮਯਾਬ ਨਾ ਹੋ ਸਕਣ।
ਫਿਰ ਇਹ ਇਹ ਜਦੋਜਹਿਦ ਤੁਹਾਨੂੰ ਵੀ ਕਰਨੀ ਪਈ ਔਰ ਕਿੰਨੀ ਕੁ ਕਰਨੀ ਪਈ?
ਮੈਂ ਤਾਂ ਹਾਂ ਬਿਲਕੁਲ ਜੱਦੋ-ਜਹਿਦ ਵਾਲੀ ਸਾਡੇ ਨਾਲ ਇਹ ਇੰਨਾ ਬਾਹਲਾ ਨਹੀਂ ਵਾਪਰੀ ਇਹ ਗੱਲ।
ਜੀ
ਉਹ ਇਸ ਕਰਕੇ ਨਹੀਂ ਵਾਪਰੀ ਕਿ ਕਮਿਊਨਿਸਟ ਪਾਰਟੀ ਨਾਲ ਜੁੜੇ ਹੋਣ ਕਰਕੇ।
ਜੀ
ਸਾਡੇ ਇੱਥੇ ਲੁਧਿਆਣੇ ਦਫ਼ਤਰ ਆ ਬੱਸ ਸਟੈਂਡ ਲਾਗੇ, ਉੱਥੇ ਅਸੀਂ ਰਿਹਾਇਸ਼ ਰੱਖੀ ਹੋਈ ਸੀ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਪਤਾ ਵੀ ਕੋਈ ਪਾਰਟੀ ਤੋਂ ਚੰਗਾ ਦਬਦਬਾ ਹੁਣ ਵੀ ਐਸੀ ਗੱਲ ਨਹੀਂ ਗੀ, ਤੇ ਉਹਦੇ ਕਰਕੇ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਦੇ ਬੱਚੇ ਆ, ਇਹਨਾਂ ਨਾਲ ਛੇਤੀ ਕੀਤੇ ਕੋਈ ਇੱਦਾਂ ਦੀ ਗੱਲ ਨਹੀਂ ਕਿ ਸਾਡੇ ਨਾਲ ਕੋਈ ਇੱਦਾਂ ਦਾ ਹੋਇਆ ਨਹੀਂ ਕੋਈ ਹਿਸਾਬ ਕਿਤਾਬ।
ਹਾਂਜੀ, ਠੀਕ ਹੈ, ਠੀਕ
ਤਕਰੀਬਨ ਆਰਟਿਸਟਾਂ ਨੇ ਸਾਨੂੰ, ਉਹਨਾਂ ਨੂੰ ਪਤਾ ਵੀ ਇਹ ਕੋਈ ਕਾਮੜਾਂ ਨਾਲ ਜੁੜੇ ਹੋਏ ਆ ਇਸ ਪਾਰਟੀ ਨਾਲ, ਵੀ ਉਹਨਾਂ ਦੇ ਉਹਨਾਂ ਦਾ ਸੀਗਾ ਇੱਥੇ ਹਿਸਾਬ ਕਿਤਾਬ ਸਾਰਾ, ਤੇ ਇਸ ਕਰਕੇ ਸਾਨੂੰ ਬਾਹਲੀ ਇਹਨਾਂ ਦੀ ਇੱਥੇ ਕੋਈ ਇੱਦਾਂ ਦਾ ਹਿਸਾਬ ਕਿਤਾਬ ਹੋਇਆ ਜੀ
ਠੀਕ ਹੈ ਜੀ। ਹਾਂਜੀ ਹਾਂਜੀ। ਇੱਥੇ ਆਉਣ ਸਾਰ ਫਿਰ ਤੁਸੀਂ ਦਫ਼ਤਰ ਖੋਲ੍ਹਿਆ ਉੱਥੇ ਮਾਰਕੀਟ?
ਨਹੀਂ ਜੀ। ਆਉਂਦਿਆਂ ਸਾਰ ਮੈਂ ਤਕਰੀਬਨ ਅਸੀਂ ਆਰਟਿਸਟਾਂ ਨਾਲ ਜਾਂਦੇ ਰਹੇ ਹਾਂ।
ਅੱਛਾ ਜੀ।
ਸਾਨੂੰ ਮੇਰੇ ਮਾਮਾ ਜੀ ਨੇ ਰੰਗੀਲਾ ਜੱਟ ਇੱਕ ਸੀਗਾ, ਭਾਂਡੇ ਗਲੀ ਕਰਾ ਲਓ, ਸਭ ਤੋਂ ਪਹਿਲਾਂ ਉਹਦੇ ਨਾਲ ਸਾਨੂੰ ਜੋੜਿਆ ਸੀ।
ਜੀ, ਭਾਂਡੇ ਕਲੇ ਕਲੀ ਕਰਾ ਲਓ। ਹਾਂਜੀ
ਚਮਨ ਲਾਲ ਚਮਨ ਸੀਗੇ ਜੀ ਫਿਲੌਰ ਤੋਂ, ਸ਼ਾਇਦ ਤੁਸੀਂ ਸੁਣਿਆ ਹੋਊਗਾ ਉਹਨਾਂ ਦਾ ਨਾਮ, ਬਹੁਤ ਅੱਛੇ ਸੁਰੀਲੇ ਗਾਇਕ ਸੀ।
ਹਾਂਜੀ, ਉਹਨਾਂ ਦੀ ਹਾਂ ਉਹ ਨਾਂ ਸੁਣਿਆ ਜੀ। ਹਾਂਜੀ ਜੀ।
ਉਹ ਮੇਰੇ ਮਾਮੇ ਦੇ ਦੋਸਤ ਸੀਗੇ। ਉਹਨਾਂ ਨੇ ਕਿਹਾ ਬੱਚੇ ਅੱਛੇ ਗਾਉਂਦੇ, ਇਹਨਾਂ ਨੂੰ ਆਪਾਂ ਲੁਧਿਆਣੇ ਸ਼ੌਂਕੀ ਸਾਹਿਬ ਸੈੱਟ ਕਰ ਦਈਏ।
ਅੱਛਾ ਜੀ।
ਉਹ ਸਾਨੂੰ ਇੱਥੇ ਛੱਡ ਕੇ ਗਏ ਸੀਗੇ। ਫਿਰ ਇੱਕ ਅਸੀਂ ਕੋਸ਼ਿਸ਼ ਕੀਤੀ, ਸਾਡੇ ਮਾਮਾ ਜੀ ਨੇ ਬੜੀ ਮਿਹਨਤ ਕਰਕੇ ਸਾਤੋਂ ਰਿਕਾਰਡ ਕਰਾਇਆ ਇੱਕ ਐਚ ਐਮ ਬੀ 'ਚ।
ਜੀ ਹਾਂਜੀ। ਐਚ ਐਮ ਵੀ ਜੀ।
ਅਸੀਂ ਉਹਨਾਂ ਨੇ ਫਿਰ ਸਾਨੂੰ ਦੋ ਕੁ ਵਾਰੀ ਮੋੜਿਆ, ਤੇ ਤੀਜੀ ਕੁ ਵਾਰੀ ਜਦੋਂ ਸਾਨੂੰ ਫਿਰ ਲੈ ਕੇ ਗਏ, ਉਹ ਕਹਿੰਦੇ ਅਸੀਂ ਕਿਰਾਇਆ ਭਾੜਾ ਕੱਟ ਇਕੱਠਾ ਕਰਕੇ ਪਤਾ ਨਹੀਂ ਕਿੱਥੋਂ ਆਉਂਦੇ ਆ, ਵੀ ਸਾਡਾ ਥੋੜ੍ਹਾ ਜਿਹਾ ਬੱਚੇ ਜੇ ਕੁਦਰਤੀ ਸਾਡੀ ਜਦੋਂ ਕਿਸਮਤ ਖੁੱਲ੍ਹਣੀ ਹੁੰਦੀ।
ਜੀ ਜੀ।
ਨਰੂਲਾ ਸਾਹਿਬ ਉੱਥੇ ਬੈਠੇ ਸੀਗੇ ਸਟੂਡੀਓ 'ਚ ਉਹਨਾਂ ਦੇ।
ਸਟੂਡੀਓ ਜੀ
ਉਹ ਕਹਿੰਦੇ ਜੀਰ ਸਾਹਿਬ ਗੱਲ ਸੁਣੋ, ਇਹ ਤਾਂ ਬੱਚੇ ਬਹੁਤ ਅੱਛਾ ਗਾਉਂਦੇ ਆ, ਵੀ ਮੇਰੇ ਮੁਤਾਬਕ ਇਹਨਾਂ ਨੂੰ ਰਿਕਾਰਡ ਕਰ ਦਿਓ ਇਹਨਾਂ ਨੂੰ।
ਜੀ। ਵਾਹ।
ਉਹ ਸਾਨੂੰ ਉਹਨਾਂ ਨੇ ਡੇਟ ਦੇ ਦਿੱਤੀ ਜੀ, ਤਰੀਕ ਦੇ ਦਿੱਤੀ, ਸਾਨੂੰ ਰਿਕਾਰਡ ਉਹਨਾਂ ਨੇ ਕੀਤਾ, ਸਾਡਾ ਰਿਕਾਰਡ ਕੀਤਾ ਉਹਨਾਂ ਨੇ ਜਾਊ ਯਾਰ ਦਾ ਟਰੱਕ ਛੱਡ ਕੇ ਅਸੀਂ ਪੰਜਾਬ ਦੁਆਬਾ ਕਲਕੱਤੇ ਵਿੱਚ ਪਾਇਆ ਢਾਬਾ।
ਅੱਛਾ ਜੀ। ਜੀ ਹਾਂਜੀ।
ਨਰੂਲਾ ਸਾਹਿਬ ਦਾ ਮਿਊਜ਼ਿਕ ਸੀਗਾ, ਉਹ ਇੰਨਾ ਕੁ ਜ਼ਿਆਦਾ ਚੱਲਿਆ ਹੁੰਦਲ ਭਾਜੀ, ਤੁਸੀਂ ਗੱਲੇ ਹੀ ਛੱਡ ਦਿਓ।
ਵਾਹ। ਜੀ,
ਉਦੋਂ ਮੈਨੂੰ ਮੈਂ ਤਕਰੀਬਨ ਤੇ ਕਲਾਕਾਰਾਂ 'ਚ ਰੌਲਾ ਪੈ ਗਿਆ ਵੀ ਜੋੜੀ ਦਾ ਰਿਕਾਰਡ ਆਇਆ, ਬੜਾ ਚੱਲ ਰਿਹਾ।
ਠੀਕ ਹੈ। ਵਾਹ ਜੀ ਵਾਹ,
ਤਕਰੀਬਨ ਜਿੱਥੇ ਵੀ ਜਾਂਦੇ ਸੀ ਤਕਰੀਬਨ ਪੁੱਛੋ ਕੋਈ ਨਾ ਵੀ ਇੰਨਾ ਕੁ ਰਿਕਾਰਡ ਚੱਲਿਆ, ਉਹ ਬਹੁਤ ਜ਼ਿਆਦਾ ਵਿਕਿਆ ਰਿਕਾਰਡ ਜੀ।
ਖੂਬ ਵਿਕਿਆ। ਉਹ ਜਦੋਂ ਤੁਸੀਂ ਗਏ ਨਰੂਲਾ ਸਾਹਿਬ ਮਿਲ ਪਏ, ਉਦੋਂ ਹੀ ਰਿਕਾਰਡਿੰਗ ਹੋ ਗਈ ਜਾਂ ਮਤਲਬ ਬਾਅਦ ਦੇ ਵਿੱਚ ਫਿਰ ਤਰੀਕ ਦਿੱਤੀ ਕੁਝ ਕੁਝ ਸਮਾਂ ਬਾਅਦ ਦੀ?
ਉਹ ਸਾਨੂੰ ਤਰੀਕ ਦਵਾਤੀ ਉਹਨਾਂ ਨੇ। ਹਾਂਜੀ ਹਾਂਜੀ। ਫਿਰ ਸਾਡੀ ਐਸੀ ਜਿੱਦਣ ਸਾਡੀ ਜਿੱਦਣ ਸਾਡੀ
ਥੋੜੇ ਕੁ ਦਿਨਾਂ ਬਾਅਦ ਹੀ, ਥੋੜੇ ਕੁ ਦਿਨਾਂ ਬਾਅਦ ਹੀ।
ਠੀਕ ਹੈ ਜੀ।
ਰਿਕਾਰਡਿੰਗ ਸੀ ਉਦਣ ਹੀ ਨਰੂਲਾ ਸਾਹਿਬ ਤੇ ਉਹਨਾਂ ਨੇ ਲੜਕੀ ਜਸਵਿੰਦਰ
ਹਾਂਜੀ। ਜਸਪਿੰਦਰ ਨਰੂਲਾ ਜੀ।
ਜਸਪਿੰਦਰ ਨਰੂਲਾ।
ਨਰੂਲਾ ਜੀ, ਉਹ ਤਕਰੀਬਨ ਸਾਡੀ ਦੋ ਵੱਜ ਗਏ ਰਿਕਾਰਡਿੰਗ।
ਵਾਹ,
ਉਹ ਸੁਣ ਕੇ ਸਾਨੂੰ ਫਿਰ ਕਹਿੰਦੀ ਮਾਨਕ ਵਰਗਾ ਮੁੰਡਾ ਗਾ ਰਿਹਾ ਇਹ, ਅੱਜ ਮੈਂ ਸੁਣ ਕੇ ਹੀ ਜਾਣਾ।
ਕਿਆ ਬਾਤ, ਵਾਹ ਜੀ ਵਾਹ,
ਉਹ ਦੋ ਵਜੇ ਸਾਡੀ ਰਿਕਾਰਡਿੰਗ ਖਤਮ ਹੋਈ, ਰਿਕਾਰਡਿੰਗ ਖਤਮ ਹੋਣ ਤੋਂ ਸਾਰਾ ਉਹ ਕਰ ਗਏ ਆ।
ਵਾਹ ਜੀ ਵਾਹ।
ਹਾਂਜੀ।
ਅੱਛਾ ਜੀ, ਉਹ ਜਦੋਂ ਰਿਕਾਰਡ ਆ ਗਿਆ ਮਾਰਕੀਟ 'ਚ, ਪ੍ਰੋਗਰਾਮਾਂ 'ਚ ਫਿਰ ਵਾਧਾ ਹੋਇਆ ਜਦੋਂ ਵੱਜਿਆ ਖੂਬ?
ਸਾਡੇ ਫੇ ਅਸਲ ਦੇ ਵਿੱਚ ਇਹ ਸਾਡਾ ਆਪ ਦਾ ਦਿਮਾਗ ਨਹੀਂ ਕੰਮ ਕੀਤਾ ਜਾਂ ਕਿਵੇਂ ਵੀ ਆਪਣਾ ਸ਼ੁਰੂ ਕਰੀਏ ਅਸੀਂ ਜ਼ਿਆਦਾ।
ਜੀ।
ਉਹ ਸਾਨੂੰ ਆਰਟਿਸਟ ਲਿਜਾਣ ਲੱਗ ਗਏ ਜ਼ਿਆਦਾਤਰ ਲੁਧਿਆਣੇ ਦੇ, ਸੁਰਿੰਦਰ ਸ਼ਿੰਦਾ ਜੀ, ਮਾਨਕ ਜੀ, ਹੋਰ ਵੀ ਕਲਾਕਾਰ ਜਿੰਨੇ ਨਾਂ ਬਾਰਿਆ, ਕਦੀ ਕਿਸੇ ਨਾਲ ਕਦੀ ਕਿਸੇ ਨਾਲ ਚੱਕਣਾ ਇੱਥੋਂ ਆਪਦਾ ਪੂਰੀ ਬਸਤਾ ਝੋਲਾ, ਤੇ ਉਹ ਸਾਨੂੰ ਲਿਜਾਣ ਲੱਗ ਗਏ ਨਾਲ।
ਨਾਲ ਸਾਈਡ ਤੇ, ਕਿਆ ਬਾਤ ਆ, ਵਾਹ। ਮਤਲਬ ਵਿਹਲੇ ਨਹੀਂ ਰਹੇ ਵੈਸੇ ਤੁਸੀਂ, ਪਰ ਉਹ ਆਪਣੇ ਪ੍ਰੋਗਰਾਮ ਨਹੀਂ ਸੀ ਤੁਹਾਡੇ, ਉਹਨਾਂ ਦੇ ਨਾਲ ਜਾਂਦੇ ਸੀ।
ਹਾਂ, ਵਿਹਲੇ ਨਹੀਂ ਰਹੇ ਫਿਰ ਅਸੀਂ। ਹਾਂ, ਕਿਤੇ ਕਿਤੇ ਸਾਨੂੰ ਆਪਣਾ ਆ ਜਾਂਦਾ ਸੀ ਵਿੱਚ, ਤੇ ਤਕਰੀਬਨ ਆਰਟਿਸਟ ਇਹਨਾਂ ਨਾਲ ਜੁੜ ਗਏ ਅਸੀਂ, ਤਕਰੀਬਨ ਇਹਨਾਂ ਇਹ ਕਲਾਕਾਰ ਸਾਨੂੰ ਲੈ ਜਾਂਦੇ ਸੀ
ਅੱਛਾ ਜੀ, ਅੱਛਾ ਜੀ। ਮਤਲਬ ਤੁਸੀਂ ਉਹਨਾਂ ਦੇ ਨਾਲ ਜੁੜਨ ਕਰਕੇ ਆਪਦੇ ਬਾਰੇ ਸੋਚਿਆ ਹੀ ਨਹੀਂ ਕਦੀ ਵੀ ਆਪਾਂ ਵੀ ਇਹਨਾਂ ਵਾਂਗੂ ਕੰਮ ਕਰੀਏ।
ਇਹ। ਹਾਂ ਬਿਲਕੁਲ।
ਉਹਦੇ ਤਾਂ ਉਦੋਂ ਅਸਲ ਦੇ ਵਿੱਚ ਨਵੇਂ ਨਵੇਂ ਸੀਗੇ ਨਾ, ਸਾਡਾ ਇੰਨਾ ਕੋਈ ਸੋਚ ਸੀਗੀ ਇੱਦਾਂ ਦੀ ਜਾਂ ਕਿਵੇਂ, ਉਹ ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਸਾਡੇ ਨਾਲ ਇਹ ਹੋਣਾ ਜਾਂ ਕਿਵੇਂ ਹੋਣਾ।
ਦੇ ਸਾਨੂੰ ਪ੍ਰੋਗਰਾਮ ਬੁੱਕ ਹੋਣ ਸਿੱਧੇ? ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਨੂੰ ਆਰਟਿਸਟ ਲਿਜਾਣ ਲੱਗੇ, ਅੱਜ ਇਹਨਾਂ ਨੇ ਛੱਡੇ ਦੋ ਚਾਰ ਪ੍ਰੋਗਰਾਮ ਲਾਏ, ਫਲਾਨਾ ਲੈ ਗਿਆ, ਉਹ ਲੈ ਗਿਆ।
ਅੱਛਾ ਜੀ।
ਦਿਲਸ਼ਾਦ ਅਖਤਰ ਜੀ, ਇਹਨਾਂ ਮੇਰਾ ਬੜਾ ਪਿਆਰ ਸੀਗਾ, ਬਹੁਤ ਜ਼ਿਆਦਾ।
ਵਾਹ ਜੀ ਵਾਹ, ਕਿਆ ਬਾਤ।
ਤਕਰੀਬਨ ਉਹ ਜਦੋਂ ਕੋਈ ਵੀ ਪ੍ਰੋਗਰਾਮ ਨੂੰ ਕੋਟਕਪੂਰੇ ਵੱਲ ਹੋਣਾ ਤਾਂ ਮੈਨੂੰ ਲੈ ਕੇ ਜਾਂਦੇ ਸੀਗੇ, ਸਾਨੂੰ ਦੋਨਾਂ ਨੂੰ।
ਠੀਕ ਹੈ ਜੀ।
ਹਾਂਜੀ, ਇਹ ਚੱਕਰ ਹੋਇਆ। ਉਸ ਤੋਂ ਬਾਅਦ ਫਿਰ ਬਿਰਲਾ ਮਾਂਝਾ ਸਾਨੂੰ ਵੀ ਪ੍ਰੋਗਰਾਮ ਪੈਣ ਲੱਗ ਗਿਆ। ਮੈਂ ਆਪਣਾ ਕੰਮ ਵੀ ਕੀਤਾ, ਆਪਣਾ ਬੋਰਡ ਵਗੈਰਾ ਫਿਰ ਮਿਲਾਇਆ, ਸਾਨੂੰ ਵੀ ਕੰਮ ਪੈਂਦਾ ਰਿਹਾ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਉਸਤਾਦ ਬਣਾਇਆ ਜੀ ਕਿਸੇ ਨੂੰ?
ਮੇਰੇ ਉਸਤਾਦ ਦਰਸ਼ਨ ਸਿੰਘ ਸ਼ੌਂਕੀ ਹੈ ਜੀ।
ਸ਼ੌਂਕੀ ਸਾਹਿਬ ਜੀ ਨੇ, ਤੁਹਾਡੇ ਮਾਮਾ ਜੀ।
ਹਾਂਜੀ ਹਾਂਜੀ, ਮੇਰੇ ਉਸਤਾਦ ਵੀ ਸਾਰਾ ਕੁਛ ਇਹ ਉਹਨਾਂ ਦਾ ਹਿਸਾਬ ਕਿਤਾਬ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹ ਭੈਣ ਜੀ ਹੋਰੀ ਦੀਦਾਰ ਸੰਧੂ ਸਾਹਿਬ ਨਾਲ ਵੀ ਜਾਂਦੇ ਰਹੇ, ਇਹਨਾਂ ਦੀ ਰਿਕਾਰਡਿੰਗ ਵੀ ਹੋਈ ਬਹੁਤ ਸਾਰੇ ਆਰਟਿਸਟਾਂ ਨਾਲ, ਉਹ ਕਿਵੇਂ ਕਿਵੇਂ ਸਬੱਬ, ਕਿਵੇਂ ਕਿਵੇਂ ਤਜਰਬੇ ਰਹੇ ਉਹ ਦੀਦਾਰ ਸੰਧੂ ਸਾਹਿਬ ਬਾਰੇ ਜ਼ਿਕਰ ਜ਼ਰਾ ਕਰੋ ਖਾਂ ਭੈਣ ਜੀ।
ਜੀ ਹਾਂ, ਹਾਂਜੀ ਹਾਂਜੀ। ਉਹ ਜਦੋਂ ਕੋ ਸਾਡਾ ਇੱਥੇ ਨਾ ਰਿਕਾਰਡ ਆਉਣ ਦੇ ਨਾਲ ਸਾਡਾ ਇੰਨਾ ਕਿੱਥੇ ਹੋ ਗਿਆ ਹਿਸਾਬ ਕਿਤਾਬ, ਜਿਹਨੇ ਵੀ ਕਹਿਣਾ ਬੱਬੀ ਸੁਸ਼ਮਾ ਲੈ ਕੇ ਜਾਣਾ, ਬੱਬੀ ਸੁਸ਼ਮਾ ਲੈਣਾ।
ਜੀ। ਅੱਛਾ ਜੀ। ਠੀਕ ਹੈ ਜੀ।
ਤੇ ਦੀਦਾਰ ਸੰਧੂ ਜੀ ਉਹਨਾਂ ਦੇ ਨਾਲ ਨੂਰੀ ਸੀਗੀ ਜੀ, ਉਹਨਾਂ ਨੇ ਕਿਹਾ, ਉਹਨੇ ਵਿੱਚ ਕਈ ਵਾਰੀ ਉਹਨੇ ਮਿਸਟੇਕ ਕਰ ਜਾਣੀ, ਜਾਣਾ ਆਉਣਾ ਨਾ, ਉਹਨੇ ਕਦੀ ਵੀ ਕਿਸੇ ਕਲਾਕਾਰ ਨੂੰ ਸਾਨੂੰ ਲੋੜ ਪੈਣੀ ਜਾਂ ਕੋਈ ਲੜਕੀ ਨਹੀਂ ਜਾ ਰਹੀ, ਸਦੀਕ ਤੱਕ ਵੀ ਉਹਨਾਂ ਨੇ ਰਣਜੀਤ ਕੌਰ ਨੇ ਕਹਿਣਾ ਬੱਬੀ ਸੁਸ਼ਮਾ ਲੈ ਚੱਲੀਏ, ਜੇ ਕਈ ਵਾਰੀ ਕੋਈ ਪ੍ਰੋਬਲਮ ਘਰ 'ਚ ਆ ਗਈ ਆ ਜਾਂ ਕੋਈ ਨਹੀਂ ਜਾ ਸਕੇ।
ਹਾਂਜੀ। ਅੱਛਾ ਜੀ। ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਇਹ ਉਹ ਇਸ ਕਰਕੇ ਵੀ ਸੰਧੂ ਉਹਨਾਂ ਨਾਲ ਸਾਡੇ ਰਿਲੇਸ਼ਨ ਬਣ ਗਿਆ ਜੀ।
ਅੱਛਾ ਜੀ।
ਹਾਂਜੀ, ਉਹ ਫਿਰ ਸਾਨੂੰ ਲਿਜਾਣ ਆਉਣ ਲੱਗ ਗਏ।
ਠੀਕ ਹੈ ਜੀ।
ਫਿਰ ਉਹਨਾਂ ਨੇ ਸਾਨੂੰ ਏਟੀ ਅਠਾਸੀ ਦੇ ਵਿੱਚ ਤੇ ਸਾਨੂੰ ਕੈਨੇਡਾ ਲੈ ਕੇ ਗਏ, ਅਮਰੀਕਾ ਲੈ ਕੇ ਗਏ, ਇੰਗਲੈਂਡ ਲੈ ਕੇ ਗਏ, ਤਿੰਨ ਕੰਟਰੀਆਂ ਦਾ ਵੀਜ਼ਾ ਲੈ ਕੇ ਸਾਨੂੰ ਉੱਥੇ ਅਸੀਂ ਟੂਰ ਲਾ ਕੇ ਆਏ ਸੰਧੂ ਸਾਹਿਬ ਨਾਲ ਜੀ।
ਜੀ। ਠੀਕ ਹੈ। ਮਤਲਬ ਇਹ ਇਕੱਠਾ ਹੀ ਟੂਰ ਸੀਗਾ, ਇੱਕ ਇੱਕ ਤੋਂ ਦੂਸਰੀ ਕੰਟਰੀ, ਤੀਸਰੀ।
ਇਕੱਠਾ ਜੀ, ਇਕੱਠਾ, ਹਾਂਜੀ ਹਾਂਜੀ।
ਠੀਕ ਹੈ ਜੀ।
ਮਲਟੀਪਲ ਵੀਜ਼ਾ ਉੱਥੇ ਦਾ ਲਿਆ ਹੋਇਆ ਸੀ ਯੂ ਐਸ ਏ ਦਾ, ਕਦੀ ਅਮਰੀਕਾ ਚਲੇ ਜਾਂਦੇ, ਕਦੀ ਕੈਨੇਡਾ ਆ ਜਾਂਦੇ ਸੀ।
ਹਾਂਜੀ। ਅੱਛਾ ਜੀ।
ਲਾਸਟ ਟਾਈਮ ਇੰਗਲੈਂਡ 'ਚ ਆ ਕੇ ਅਸੀਂ, ਉਦੋਂ ਬਹੁਤ ਵੱਡਾ ਸਾਡਾ ਗਰੁੱਪ ਸੀਗਾ, ਦਲਜੀਤ ਕੌਰ, ਰਮਾ ਵਿੱਚ, ਟੁਨ
ਵਾਹ ਜੀ ਵਾਹ।
ਚਾਰ ਮਹੀਨੇ ਦਾ ਟੂਰ ਸੀਗਾ ਸਾਡਾ।
ਟੁਨ। ਹਾਂਜੀ, ਚਾਰ ਮਹੀਨੇ ਦਾ ਟੂਰ ਸੀ, ਫਿਲਮੀ ਕਲਾਕਾਰ ਸੀ ਇਹਦੇ ਵਿੱਚ ਦਲਜੀਤ ਕੌਰ, ਰਮਾ ਵਿੱਚ, ਟੁਨ ਟੁਨ ਤੇ ਸੁਰਿੰਦਰ ਸ਼ਰਮਾ ਜੀ, ਢੋਲੀ ਮਾਲੀ ਰਾਮ ਢੋਲੀ ਬੜੇ ਮਸ਼ਹੂਰ ਆ ਚੰਡੀਗੜ੍ਹ ਦੇ।
ਠੀਕ ਹੈ ਜੀ। ਜੀ। ਸੁਰਿੰਦਰ ਸ਼ਰਮਾ ਜੀ। ਠੀਕ ਹੈ ਜੀ।
ਉਸ ਤਕਰੀਬਨ ਸਾਡਾ ਬਹੁਤ ਵੱਡਾ ਗਰੁੱਪ ਗਿਆ ਜੀ ਉਦੋਂ।
ਵਾਹ ਜੀ ਵਾਹ। ਇਹ ਮੇਰਾ ਖਿਆਲ ਜਗਜੀਤ ਸਿੰਘ ਹੋਰਾਂ ਨੂੰ ਵੀ।
ਹਾਂਜੀ, ਜਗਜੀਤ, ਹਾਂ, ਪੁੱਤ ਜੱਟਾਂ ਜਿਹਨਾਂ ਨੇ ਪਿਕਚਰ ਬਣਾਈ ਹੈ ਨਾ,
ਜਗਜੀਤ ਪੁੱਤ ਜੱਟਾਂ ਦੇ ਨੇ।
ਜੀ।
ਉਹ ਮੈਨੂੰ ਮੈਂ ਸ਼ਾਇਦ ਇੱਧਰ ਜਗਰਾਮਾਲ ਦੇ ਮੋਗੇ ਵੱਲ ਦੇ ਕਿਤੇ।
ਆਹੋ ਜੀ, ਉਧਰ ਦੇ ਮੋਗਾ ਸਾਈਡ ਦੇ ਉਹ।
ਹਾਂਜੀ, ਤੇ ਉਹ ਸਾਡਾ ਗਰੁੱਪ ਲੈ ਕੇ ਗਏ ਜੀ।
ਠੀਕ ਹੈ ਜੀ।
ਹਾਂਜੀ,
ਤੇ ਉੱਥੇ ਫਿਰ ਕਿਵੇਂ ਰਿਸਪੌਂਸ ਰਿਹਾ ਉੱਥੇ? ਤੁਸੀਂ ਵੀ ਭੈਣ ਜੀ ਹੋਰਾਂ ਨਾਲ ਗੀਤ ਗਾਏ ਜਾਂ ਇਹਨਾਂ ਨੇ ਸੰਧੂ ਸਾਹਿਬ ਨੇ ਕੰਮ ਕੀਤਾ?
ਉਹ ਸਾਡੀ ਗੱਲ ਇੱਥੇ ਕਰ ਗਿਆ ਸੀ, ਮੈਨੂੰ ਕਹਿੰਦੇ ਬੱਬੀ ਗੱਲ ਇੱਦਾਂ ਆ ਵੀ ਸੀਨੀਅਰ ਆਰਟਿਸਟ ਆ, ਪਹਿਲੀ ਵਾਰੀ ਚੱਲੇ ਸੰਧੂ ਸਾਹਿਬ, ਇਹ ਕਦੀ ਗਏ ਆ ਨਹੀਂ ਬਾਹਰ ਅੰਦਰ ਨਾ, ਉਹਨਾਂ ਦੇ ਘਰ ਦੇ ਤਕਰੀਬਨ ਭੇਜਦੇ ਵੀ ਨਹੀਂ ਹੁੰਦੇ ਸੀਗੇ।
ਜੀ। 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 ਜੀ।
ਤੇ ਉਹ ਕਹਿੰਦੇ ਵੀ ਤੂੰ ਯਾਰ ਗਾਈ ਨਾ ਉੱਥੇ। ਮੈਂ ਕਿਹਾ ਵੀ ਗੱਲ ਕੀ?
ਅੱਛਾ ਜੀ। ਅੱਛਾ ਜੀ।
ਕਹਿੰਦੇ ਬਸ ਤੁਹਾਨੂੰ ਚਲੋ ਸਾਡੀ ਤੈਨੂੰ ਰਿਕੁਐਸਟ ਹੈ, ਇਸ ਗੱਲ ਦੀ ਬੇਨਤੀ ਆ। ਕਹਿੰਦੇ ਵੀ ਇਹਦੇ ਨਾਲ ਜਗਜੀਤ ਭਾਜੀ, ਅਸੀਂ ਇੱਥੋਂ ਗਏ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਆਪਾਂ ਪਹਿਲੀ ਵਾਰੀ ਚੱਲਣ ਵਾਲੇ ਵੀਜ਼ਾ ਬੂਜਾ ਲੱਗ ਜਾਊ ਆਪਣਾ, ਤੇ ਕੋਈ ਚੱਕਰ ਨਹੀਂ।
ਇਹ ਜਗਜੀਤ ਭਾਜੀ ਕਹਿੰਦੇ? ਅੱਛਾ ਜੀ। ਜੀ। ਠੀਕ ਹੈ ਜੀ।
ਮੈਂ ਕਿਹਾ ਗਾਉਣ ਨੂੰ ਕੀ, ਮੈਂ ਮਾੜਾ ਮੋਟਾ ਹਾਰਮੋਨੀਅਮ ਵੀ ਵਜਾ ਲੈਂਦਾ ਸੀ। ਚੱਲ ਕਹਿੰਦੇ ਬਾਜਾ ਬੂਜਾ ਨਾਲ ਵਜਾ ਦਿਆ ਕਰੀਂ।
ਜੀ। ਠੀਕ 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 ਹੈ
ਤੋ ਇਸ ਕਰਕੇ ਮੈਨੂੰ ਫਿਰ ਉੱਥੇ ਇਸ ਕਹਿੰਦਾ ਨਾ, ਜਦੋਂ ਸਟੇਜ ਸ਼ੁਰੂ ਕਰਨੀ ਆ, ਉਹ ਤੋਂ ਸਿਰਫ ਪਹਿਲਾਂ ਪੁੱਤ ਜੱਟਾਂ ਦੇ ਇੱਕ ਮੇਰੇ ਤੋਂ ਟਾਈਟਲ ਗੀਤ ਮੇਰੇ ਤੋਂ ਇਕੱਲੇ ਤੋਂ ਗਾਉਂਦੇ, ਬਾਕੀ ਦਗਾਣਾ ਵਗੈਰਾ ਸੁਸ਼ਮਾ ਨਾਲ ਹੀ ਸੰਧੂ ਸਾਹਿਬ ਨੇ ਗਾਇਆ।
ਜੀ। ਅੱਛਾ ਜੀ।
ਉਹ ਕਹਿੰਦੇ ਕੱਲ੍ਹ ਨੂੰ ਕੋਈ ਪ੍ਰੋਬਲਮ ਖੜੀ ਹੋਊਗੀ, ਲੋਕੀ ਰੌਲਾ ਪਾਉਣਗੇ, ਯਾਰ ਇਹਨਾਂ ਨੂੰ ਲਾ ਦਿਓ, ਰਹਿਣ ਦੇ, ਕਹਿੰਦਾ ਇਸ ਦਾ ਫਿਰ ਸੀਨੀਅਰ ਆਰਟਿਸਟ ਬੇਇੱਜ਼ਤੀ ਨਾ ਹੋ ਜਾਏ।
ਵਾਹ ਜੀ ਵਾਹ। ਆਹ ਚਲੋ, ਮਤਲਬ ਚੱਲਦੇ ਪ੍ਰੋਗਰਾਮ 'ਚ ਕੁਝ ਵੀ ਹੋ ਸਕਦਾ, ਬਾਕੀ ਹਾਂ ਸੰਧੂ ਸਾਹਿਬ ਦਾ ਨਾਮ ਬੜਾ ਸੀਗਾ ਤੇ ਨਹੀਂ ਸੀ ਚਾਹੁੰਦੇ
ਚਲੋ ਹਾਂਜੀ, ਪਹਿਲੀ ਵਾਰੀ ਗਏ ਸੀ, ਬਾਕੀ ਸਾਨੂੰ ਨਾ ਪਤਾ ਵੀ ਨਹੀਂ ਸੀ। ਹਾਂਜੀ
ਉਹ ਜੀ ਐਜ ਇਨਸਾਨ ਬਹੁਤ ਅੱਛੇ ਸੀਗੇ,
ਹਾਂਜੀ ਹਾਂਜੀ,
ਸੰਧੂ ਸਾਹਿਬ।
ਨਾਮ ਤੇ ਜਿਹੜਾ ਉਹਨਾਂ ਦਾ ਸੀ, ਲੇਕਿਨ ਇਨਸਾਨ ਮੈਂ ਕਹਿੰਦੇ ਵੀ ਇੰਨੇ ਨਿੱਘੇ ਸੁਭਾਅ ਦੇ ਇਨਸਾਨ
ਉਹ ਉਹਨਾਂ ਦਾ ਭੈਣ ਜੀ।
ਵਧੀਆ ਆਰਟਿਸਟ ਸੀਗੇ,
ਸੀਗੇ, ਬਹੁਤ ਹੀ ਵਧੀਆ।
ਵਾਹ ਜੀ ਵਾਹ।
ਜਿੰਨੀ ਵੀ ਉਹਨਾਂ ਦੀ ਤਾਰੀਫ ਕੀਤੀ ਜਾਵੇ ਨਾ, ਮਤਲਬ ਬਹੁਤ ਹੀ ਕਮ ਆ।
ਤੁਸੀਂ ਉਸ ਟੂਰ ਤੋਂ ਬਾਅਦ ਸੰਧੂ ਸਾਹਿਬ ਨਾਲ ਇੱਥੇ ਪੰਜਾਬ 'ਚ ਵੀ, ਇੰਡੀਆ 'ਚ ਵੀ ਪ੍ਰੋਗਰਾਮ ਕੀਤੇ ਫਿਰ?
ਹਾਂਜੀ ਹਾਂਜੀ, ਅਸੀਂ ਉਹਨਾਂ ਨਾਲ ਬਾਹਰ ਜਾਣ ਤੋਂ ਪਹਿਲਾਂ ਵੀ ਮਤਲਬ ਅਸੀਂ ਉਹਨਾਂ ਨਾਲ ਪ੍ਰੋਗਰਾਮ ਇੱਥੇ ਸ਼ੋਅ ਲਾਏ, ਕਾਫੀ ਸ਼ੋਅ ਲਾਏ ਉਹਨਾਂ ਨਾਲ।
ਹਾਂਜੀ ਹਾਂਜੀ
ਠੀਕ ਹੈ ਜੀ।
ਫਿਰ ਉਹਨਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਲੜਕੀ ਦੀ ਉਹਨਾਂ ਨੂੰ ਜ਼ਰੂਰਤ ਸੀਗੀ, ਪਹਿਲੀ ਪਹਿਲੀ ਵਾਰ ਜਾਣਾ ਸੀਗਾ, ਸਾਰਿਆਂ ਨੂੰ ਸੀਗਾ ਵੀ ਚਲੋ ਸਾਡੇ ਵੀਜ਼ੇ ਲੱਗਣ, ਆਉਂਦਕ ਜਾਂਦਕ ਬਣ ਜਾਂਦੀ ਹੈ।
ਜ਼ਰੂਰ ਸੁਣਿਆ ਜੀ। ਬਿਲਕੁਲ ਬਿਲਕੁਲ।
ਫਿਰ ਅਸੀਂ ਆ ਕੇ ਆ ਕੇ ਫਿਰ ਅਸੀਂ ਸਾਡੀ ਮਤਲਬ ਉਹਨਾਂ ਨਾਲ ਕਾਫੀ ਦੇਰ ਅਸੀਂ ਗਾਇਆ ਵੀ।
ਪ੍ਰੋਗਰਾਮ ਕੀਤੇ ਨੇ,
ਹਾਂਜੀ, ਉਹਨਾਂ ਨਾਲ ਅਤੇ ਰਿਕਾਰਡਿੰਗਾਂ ਵੀ ਫਿਰ ਮੇਰੀਆਂ ਉਹਨਾਂ ਨਾਲ ਲਾਸਟ ਜਿਹੜੀਆਂ ਸਾਡੀਆਂ ਰਿਕਾਰਡਿੰਗਾਂ ਉਹਨਾਂ ਨਾਲ ਹੋਈਆਂ।
ਰਿਕਾਰਡਿੰਗਾਂ ਵੀ ਹੋਈਆਂ। ਹਾਂਜੀ, ਮਾਹੀ ਮਾਹੀ ਕਹਿੰਦੀ ਦੀ ਜ਼ਬਾਨ।
ਹਾਂਜੀ, ਮਾਹੀ ਮਾਹੀ ਕਹਿੰਦੀ ਦੀ ਕੈਸ ਛੱਡਿਆ ਤਖਤ ਹਜ਼ਾਰਾ, ਅਤੇ ਇੱਦਾਂ ਦੇ ਕਰਕੇ ਮਤਲਬ ਫਿਰ ਸਾਡੀਆਂ ਕੈਸਟਾਂ ਲਾਸਟ ਜਿਹੜੀ ਉਹਨਾਂ ਨਾਲ ਫਿਰ ਮੇਰੇ ਨਾਲ ਉਹਨਾਂ ਦੀਆਂ ਕੈਸਟਾਂ ਆਈਆਂ।
ਹਾਂਜੀ ਹਾਂਜੀ, ਫੇਰ ਕਹੇਗਾ ਠੇਕਾ ਗਿਆ ਚੱਕਿਆ ਸ਼ਰਾਬ ਦਾ।
ਜੀ ਹਾਂ
ਸੰਧੂ ਸਾਹਿਬ ਦੇ ਨਾਲ ਜਦੋਂ ਤੁਸੀਂ ਇਹ ਟੂਰ ਲਾਇਆ ਚਾਰ ਮਹੀਨੇ ਦਾ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਤੌਰ ਤੇ ਇਕੱਲੇ ਤੌਰ ਤੇ ਗਏ ਫਿਰ ਬਾਹਰ ਫੋਰਨ ਦੇ ਵਿੱਚ ਕਿਤੇ ਪ੍ਰੋਗਰਾਮ ਬਣਿਆ, ਸਬੱਬ ਬਣਿਆ?
ਜੀ,
ਬਾਨਵੇਂ ਬਾਨਵੇਂ ਚ ਗਏ ਅਸੀਂ ਜੀ।
ਅੱਛਾ ਜੀ।
ਉਦੋਂ ਅਸੀਂ ਕੈਨੇਡਾ ਗਏ ਆ ਮਾਨਕ ਜੀ ਨਾਲ।
ਜੀ ਜੀ।
ਤੇ ਉਦੋਂ ਚੱਕਰ ਇਹ ਹੋਇਆ ਵੀ ਜਦੋਂ ਅਸੀਂ ਉੱਧਰ ਗਏ, ਕੈਨੇਡਾ ਗਏ ਅਸੀਂ, ਤੇ ਕਿਤੇ ਕੁਲਦੀਪ ਮਾਨਕ ਸਾਹਿਬ ਉਹਨਾਂ ਨੇ ਕਿਤੇ ਕਿਸੇ ਪਾਰਟੀ ਹੋਰ ਨਾਲ ਵੀ ਕੰਟੈਕਟ ਕੀਤਾ ਹੋਣਾ ਜਾਂ ਪਤਾ ਨਹੀਂ ਕੀ ਹੋਇਆ ਚੱਕਰ, ਸਭ ਨੂੰ ਸਮਝ ਤੋਂ ਬਾਹਰ ਹੋ ਗਿਆ ਕੰਮ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਜਦੋਂ ਅਸੀਂ ਉੱਥੇ ਜਾ ਕੇ ਪਹੁੰਚੇ ਆ, ਜਾਂਦਿਆਂ ਸਾਰੇ ਰੌਲਾ ਪੈ ਗਿਆ ਉੱਥੇ ਜੀ, ਬੰਦੇ ਸਾਡੇ ਮਗਰ ਤੁਰੇ ਫਿਰਨ, ਕਹਿੰਦੇ ਇਹਨਾਂ ਨੂੰ ਨਾ ਗਾਉਣ ਦੇਣਾ ਨਾ ਕੁਝ ਹੋਰ ਕਰਨ ਦੇਣਾ ਸੀ।
ਹਾਂਜੀ
ਮੈਂ ਕਿਹਾ ਇਹ ਕੀ ਗੱਲ ਉਸਤਾਦ ਜੀ ਹੋ ਗਈ?
ਹਾਂਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਟਾਫਟ ਸਾਨੂੰ ਉੱਥੇ ਏਅਰਪੋਰਟ ਤੋਂ ਘਰ ਲੈ ਗਏ ਪ੍ਰਮੋਟਰ ਆਪਣੇ।
ਅੱਛਾ ਜੀ।
ਉਹ ਤੋਂ ਬਾਅਦ ਦੂਜੇ ਦਿਨ ਅਸੀਂ ਰੇਡੀਓ ਸਟੇਸ਼ਨ ਤੇ ਇੰਟਰਵਿਊ ਦੇਣੀ ਬਾਸੀ ਦਾ, ਉੱਥੇ ਇੱਕ ਬੜਾ ਚੈਨਲ ਚੱਲਦਾ ਰੇਡੀਓ ਦਾ,
ਹਾਂਜੀ,
ਜੋਗਿੰਦਰ ਵਾਸੀ।
ਜੋਗਿੰਦਰ ਬਾਸੀ ਦਾ ਜੀ।
ਜੋਗਿੰਦਰ ਬਾਸੀ। ਹਾਂਜੀ
ਉਹਨਾਂ ਨੇ ਸਾਨੂੰ ਬੁਲਾਇਆ ਵੀ ਇੰਟਰਵਿਊ ਕਰਨੀ ਤੁਹਾਡੀ।
ਜੀ।
ਉਹ ਸਾਡੇ ਬੰਦੇ ਗੱਡੀ ਲੈ ਕੇ ਉੱਥੇ ਹੀ ਮਗਰ ਪਹੁੰਚ ਗਏ।
ਅੱਛਾ ਜੀ।
ਉੱਥੋਂ ਅਸੀਂ ਗੱਡੀ ਗੁੱਡੀ ਜਦੋਂ ਹੋਇਆ ਖਤਮ ਪ੍ਰੋਗਰਾਮ ਸਾਰਾ, ਤੇ ਬਚ ਬਚਾ ਕੇ ਅਸੀਂ ਆਪਣੇ ਪ੍ਰਮੋਟਰ ਦੇ ਘਰ ਆ ਗਏ।
ਉਹ ਇੰਟਰਵਿਊ ਜਦੋਂ ਖਤਮ ਹੋਈ।
ਇੰਟਰਵਿਊ ਖਤਮ ਹੋਣ ਤੋਂ ਬਾਅਦ ਸਾਡੇ ਮਗਰ ਫੇਰ ਗੱਡੀ ਆ ਗਈ। ਜਿੱਥੇ ਅਸੀਂ ਆਏ ਘਰ, ਉੱਥੇ ਗਲਮੰਦਾ ਗਲਤ ਮਲਤ ਵੀ ਬੋਲਣ ਲੱਗ ਗਿਆ ਉਹ, ਜੇ ਇਹ ਕਰਨਾ ਸੀ ਉਹ ਕਰਨਾ।
ਜੀ। ਅੱਛਾ ਜੀ।
ਮੈਂ ਕਿਹਾ ਇਹ ਕਿਹੜੇ ਚੱਕਰ 'ਚ ਪੈ ਗਿਆ ਸੁਸ਼ਮਾ ਜੀ, ਅੱਗੇ ਆਪਾਂ ਸੰਧੂ ਸਾਹਿਬ ਨਾਲ ਚੰਗਾ ਭਲਾ ਘੁੰਮ ਕੇ ਗਏ ਇੱਥੇ, ਵਿਆਹ ਕੋਈ ਇੱਦਾਂ ਦੀ ਕੋਈ ਗੱਲਬਾਤ ਤਾਂ ਹੋਈ ਨਹੀਂ।
ਜੀ ਜੀ ਜੀ।
ਚਲੋ ਜੀ ਖੈਰ, ਉਹਨੇ ਸਾਨੂੰ ਪ੍ਰਮੋਟਰ ਨੇ ਉਸ ਘਰ ਤੋਂ ਸਾਨੂੰ ਬਦਲੀ ਕਰਕੇ ਕਿਤੇ ਹੋਰ ਛੱਡਿਆ ਆ।
ਅੱਛਾ ਜੀ।
ਛੱਡਿਆ ਤਾਂ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਉੱਥੇ ਜਿਹੜਾ ਸਰਕਾਰ ਰੱਖਿਆ ਉਹਨਾਂ ਨੇ ਕੈਨੇਡਾ ਦੇ ਵਿੱਚ ਟੋਰਾਂਟੋ, ਤੇ ਉੱਥੇ ਬੜਾ ਇਕੱਠ ਬੱਠ, ਤੇ ਬਾਕੀ ਜਿਹੜੇ ਉਹ ਬੰਦਿਆਂ ਨਾਲ ਕਦੇ ਮਾਨਕ ਸਾਹਿਬ ਦੇ ਕਦੇ ਪਾਰਟੀ ਬੁੱਕ ਕੀਤੀ ਹੋਣੀ ਆ, ਉਹਨਾਂ ਨਾਲ ਗਿਆ ਨਹੀਂ, ਹੋਰ ਪਾਰਟੀ ਨਾਲ ਚਲਾ ਗਿਆ।
ਹਾਂਜੀ ਹਾਂਜੀ। ਅੱਛਾ ਜੀ।
ਉਹ ਇਸੇ ਗੱਲ ਦਾ ਰੱਟਾ ਪੈ ਗਿਆ ਉੱਥੇ ਜੀ। ਮੈਂ ਤਾਂ ਉੱਥੇ ਦਾ ਕੋਰਟ ਵੀ ਦੇਖਿਆ ਆ, ਉਹਨੇ ਬੰਦੇ ਨੇ ਕੇਸ ਲਾਤਾ ਉੱਥੇ ਬੰਦੇ ਤੇ ਮਾਨਕ ਦੇ ਜੀ।
ਜੀ।
ਮੈਂ ਉੱਥੇ ਦੀ ਅਦਾਲਤ ਵੀ ਦੇਖਿਆ ਜੀ।
ਅੱਛਾ ਜੀ।
ਹਾਂਜੀ, ਤੇ ਜਦੋਂ ਦੇਖਿਆ ਮੈਂ ਕਿਹਾ ਕਿਹੜੇ ਚੱਕਰ 'ਚ ਪੈ ਗਏ ਆਪਾਂ। ਚਲੋ ਕਰ ਕਰਾ ਕੇ ਉਹ ਪਤਾ ਨਹੀਂ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਾਂ ਕੀ ਹੋਇਆ, ਤੇ ਉਹ ਬੰਦੇ ਸਾਨੂੰ ਕਹਿੰਦੇ ਇੱਧਰ ਉੱਧਰ ਹੋ ਜਾਓ ਤੁਸੀਂ, ਛੱਡੋ ਪਰ ਇਹਨਾਂ ਦਾ ਖਹਿੜਾ।
ਜੀ।
ਜਿਹੜੇ ਬੰਦੇ ਲੈ ਕੇ ਗਏ ਸੀ, ਕਹਿੰਦੇ ਯਾਰ ਤੁਸੀਂ ਛੱਡੋ, ਇਹਨਾਂ ਨੇ ਜੱਟ ਲਾਂਗੇ ਸੀ, ਤੁਸੀਂ ਨਿਕਲ ਜਾਓ ਭੀੜ 'ਚੋਂ।
ਅੱਛਾ ਜੀ। ਅੱਛਾ ਜੀ।
ਉਹ ਮੈਂ ਕਿਹਾ ਇਹ ਨਹੀਂ ਗੱਲ ਹੋਣੀ। ਅਸੀਂ ਕਹਿੰਦੇ ਤੁਹਾਨੂੰ ਰੱਖ ਲਾਂਗੇ ਇੱਥੇ, ਫਲਾਨਾ ਕਰ ਲਾਂਗੇ, ਧਮਕੜਾ ਜੇ ਉਹ ਪੂਰੀ ਪਰਵਰਿਸ਼ ਕਰਾਂਗੇ,
ਤੁਹਾਨੂੰ ਕਹਿੰਦੇ ਸਾਂਭਾਂਗੇ ਅਸੀਂ।
ਜੀ।
ਪੱਕੇ ਕਰਾ ਦਿਆਂਗੇ। ਮੈਂ ਕਿਹਾ ਨਾ ਹੀ ਪੱਕੇ ਹੋਣਾ ਅਸੀਂ, ਇਹ ਸਾਡੇ ਬੱਚੇ ਪਰਿਵਾਰ ਵਾਲੇ ਹੀ ਘਰ ਜਾਣਾ ਸੀ ਵਾਪਸ, ਅਸੀਂ ਕੱਚੇ ਠੀਕ ਆ।
ਕੱਚਾ ਹੀ ਠੀਕ ਆ। ਠੀਕ ਹੈ ਜੀ।
ਉਹ ਚਲੋ ਜੀ ਕਰ ਕਰਾ ਕੇ ਮੈਂ ਦੱਸਿਆ ਮਾਨਕ ਸਾਹਿਬ ਨੂੰ, ਮੈਂ ਕਿਹਾ ਆਹ ਚੱਕਰ ਚੱਲਿਆ ਇੱਥੇ। ਕਹਿੰਦਾ ਅੱਛਾ ਬੜਾ ਯਾਰ ਗਲਤ ਕੰਮ ਹੋ ਗਿਆ।
ਹਾਂਜੀ। ਠੀਕ।
ਉਹ ਤੋਂ ਬਾਅਦ ਸਾਡਾ ਸੂਤ ਨਹੀਂ ਆਇਆ ਕੰਮ ਕੈਨੇਡਾ 'ਚ।
ਅੱਛਾ ਜੀ।
ਉਹ ਤੋਂ ਨਾ ਸਾਨੂੰ ਲੋਕਾਂ ਨੇ ਪੋਸਟਰ ਵਗੈਰਾ ਲਵਾਤੇ ਜੀ, ਇਹ ਬੰਦੇ ਪਾਰਟੀ ਮਾਨਕ ਸਾਹਿਬ ਨੇ ਇਦਾਂ ਕੀਤਾ ਹੈ, ਸਟੇਜ ਤੇ ਦੇਖਣ ਆ ਜਾ ਉੱਥੇ ਰੌਲਾ ਪੈ ਜਾਊਗਾ। ਪੈਂਤੀ ਵੀਰੇ ਖੱਪ ਅਸੀਂ ਨਹੀਂ ਕਿਤੇ ਗਏ ਆ ਜੀ, ਚੱਜ ਨਾਲ ਸਾਡਾ ਨਾ ਕੋਈ ਪ੍ਰੋਗਰਾਮ ਲੱਗਿਆ ਉੱਥੇ ਫਿਰ ਜੀ।
ਅੱਛਾ ਜੀ। ਠੀਕ ਹੈ ਜੀ।
ਤੁਹਾਨੂੰ ਸਹੀ ਦੱਸਾਂ ਗੱਲ।
ਉਹ ਫਿਰ ਵਾਪਸ ਆ ਗਏ।
ਫਿਰ ਜਿਹੜਾ ਪ੍ਰਮੋਟਰ ਸੀ ਉਹ ਬੜਾ ਵਾ ਯਾਰ, ਉਹਨੇ ਖਰਚਾ ਕਰ ਬੜਾ ਕੀਤਾ ਸੀ ਵਿਚਾਰੇ ਨੇ, ਤੇ ਉਹ ਕਹਿੰਦਾ ਯਾਰ ਬੜੇ ਚੱਕਰ 'ਚ ਪੈ ਗਏ ਕਿ ਕਹਾਣੀ ਬਣ ਗਈ ਸਾਡੇ ਨਾਲ ਵੀ ਇੰਨਾ ਖਰਚਾ ਕਰਕੇ ਆਪਾਂ ਤੁਹਾਨੂੰ
ਜੀ ਹਾਂਜੀ, ਉਹ ਤਾਂ ਹੈ।
ਜਾਣੀ ਕਿ ਲਾਸ ਹੋ ਗਿਆ ਬਹੁਤ ਜ਼ਿਆਦਾ ਉਹਨੂੰ,
ਲਿਆਏ ਆ, ਲਾਸ ਹੋ ਗਿਆ ਨੂੰ ਬਹੁਤ ਜ਼ਿਆਦਾ
ਆਹ ਹੋਣਾ ਹੀ ਸੀਗਾ, ਫਿਰ ਖਰਚਾ ਹੋ ਜਾਂਦਾ
ਲਾਸ ਹੋ ਗਿਆ
ਬੰਦੇ ਨੂੰ ਉਹਨੂੰ।
ਜੀ ਜਦੋਂ
ਉਹਨੂੰ।
ਉਹ ਜੀ ਕਰ ਕਰਾ ਕੇ ਅਸੀਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਾਂ, ਗੁਰੂ ਘਰ ਕਿਤੇ ਸਾਨੂੰ ਲਿਜਾਣਾ ਪ੍ਰੋਗਰਾਮ ਮਾੜਾ ਮੋਟਾ ਲਾ ਕੇ ਤੇ ਉਹ ਖਰਚ ਪਾਣੀ ਲਿਆਉਣਾ, ਕਈ ਵਾਰੀ ਫੁਲਕਾ ਪ੍ਰਸ਼ਾਦਾ ਵੀ ਉੱਥੇ ਛਕ ਕੇ।
ਸ਼ੋਅ ਕੋਈ ਰੱਖਿਆ ਹੋਵੇ। ਅੱਛਾ ਜੀ।
ਮੈਂ ਕਿਹਾ ਇਹ ਕੈਨੇਡਾ ਤੋਂ ਕੋਈ ਲੈਣਾ, ਉੱਥੋਂ ਆ ਗਏ ਕੈਨੇਡਾ ਤੋਂ ਅਸੀਂ, ਜੋ ਵੀ ਸਾਨੂੰ ਉਹਨਾਂ ਨੇ ਦਿੱਤਾ ਕੀਤਾ ਤੇ ਲੈ ਕੇ ਅਸੀਂ ਵਾਪਸ ਆ ਗਏ ਜੀ।
ਜੀ।
ਹਾਂਜੀ, ਇੱਥੇ ਆ ਕੇ ਤਾਂ ਫਿਰ ਆਪਦਾ ਹੀ ਕੰਮ ਕੁਮ ਸ਼ੁਰੂ ਕੀਤਾ।
ਠੀਕ ਹੈ ਜੀ।
ਉਹ ਤੋਂ ਬਾਅਦ ਵੀ ਕੁਦਰਤੀ ਗੁਰੂ ਮਹਾਰਾਜ ਵੱਲੋਂ ਫਿਰ ਅਸੀਂ ਆਪ ਜਾਣ ਆਉਣ ਲੱਗੇ, ਸਾਨੂੰ ਲੋਕ ਲਿਜਾਣ ਲੱਗੇ ਬਾਹਰ ਅੰਦਰ ਜੀ। ਫਿਰ ਮੈਂ ਕਈ ਵਾਰੀ ਬਹੁਤ ਵਾਰੀ ਗਿਆ ਜੀ।
ਬਹਿਰੀਨ ਵਗੈਰਾ ਅਸੀਂ ਅਰਬ ਕੰਟਰੀਆਂ ਵਿੱਚ ਵੀ ਜਾ ਕੇ ਆਏ ਹਾਂ, ਲਿਬਨਾਨ ਵੀ ਜਾ ਕੇ ਆਏ ਹਾਂ ਅਸੀਂ, ਉਹ ਅਸੀਂ ਆਪਣੇ ਤੌਰ 'ਤੇ।
ਹਾਂਜੀ, ਅਰਬ ਕੰਟਰੀਆਂ 'ਚ ਵੀ ਗਿਆ ਮੈਂ ਜੀ ਗਾਉਣ, ਲਿਬਨਾਨ ਵੀ ਕਰਕੇ ਆਇਆ।
ਫਿਰ ਉਸ ਤੋਂ ਬਾਅਦ ਜੀ ਅਸੀਂ ਚਾਰ ਸੌ ਚਾਲੀ ਸਾਡਾ
ਹਾਂਜੀ,
ਚਾਰ ਸੌ।
ਮੈਂ ਬਹੁਤ ਵਾਰੀ ਫਿਰ ਗਿਆ ਜੀ, ਛੇ ਸੱਤ ਵਾਰੀ ਅਮਰੀਕਾ, ਕੈਨੇਡਾ, ਇੰਗਲੈਂਡ,
ਕੰਮ ਰਿਹਾ ਜੀ। ਹਾਂਜੀ,
ਵਾਹ ਜੀ।
ਯੂਰਪ ਘੁੰਮਿਆ ਤਕਰੀਬਨ ਬਹੁਤ ਜ਼ਿਆਦਾ ਜੀ।
ਇਹ ਇੰਨੇ ਸਮੇਂ ਦੇ ਦੌਰਾਨ ਜੋ ਤੁਸੀਂ ਦੱਸ ਰਹੇ ਹੋ ਵੀ ਇੰਨੇ ਟੂਰ ਬਾਅਦ ਦੇ ਵੀ ਲਾਏ, ਉਦੋਂ ਫਿਰ ਪੈਸਾ ਧੇਲਾ ਉਹ ਕਿੰਨਾ ਕੁ ਤੁਸੀਂ ਕਮਾਇਆ ਜਾਂ ਉਹ?
ਪੈਸੇ ਦੇ ਲਈ ਜਦੋਂ ਆਰਟਿਸਟ ਨਾਲ ਜਾਂਦੇ ਰਹੇ, ਤੁਹਾਨੂੰ ਸਿੱਧੀ ਗੱਲ ਦੱਸੀਏ, ਉਦੋਂ ਸਾਡੇ ਪੱਲੇ ਕੱਖ ਨਹੀਂ ਪਿਆ।
ਜੀ। ਇੱਥੇ ਇੱਥੇ ਜਦੋਂ ਜਾਂਦੇ ਰਹੇ, ਮੈਂ ਫੋਰਨ ਦੀ ਗੱਲ ਕੀਤੀ ਸੀ, ਚਲੋ ਉਹ ਵੀ ਉਹ ਵੀ ਵਿੱਚ ਜ਼ਿਕਰ ਕਰ
ਹਾਂ, ਫੋਰਨ ਬਾਹਰ ਦੀ ਵੀ ਗੱਲ ਤੁਹਾਨੂੰ
ਫੋਰਨ
ਦਿਓ।
ਦੱਸਣ ਲੱਗਿਆ।
ਵੀ ਸਾਡਾ, ਹਾਂ ਉਦੋਂ ਵੀ ਸਾਡਾ ਇੰਨਾ ਨਹੀਂ ਮਤਲਬ, ਤੇ
ਜਦੋਂ ਪਹਿਲੀ ਸੰਧੂ ਸਾਹਿਬ ਨਾਲ ਵੀ ਗਏ, ਉਦੋਂ ਵੀ ਸਾਨੂੰ ਕੱਖ ਨਹੀਂ ਦਿੱਤਾ। ਸਾਨੂੰ ਇਹ ਸੀ ਚਾਅ ਵੀ ਬਾਹਰ ਕੈਨੇਡਾ ਜਾਣਾ ਜੀ ਅਸੀਂ,
ਠੀਕ ਹੈ ਜੀ।
ਸਾਡੇ ਵੀਜ਼ੇ ਮਤਲਬ ਲੱਗ ਜਾਣਗੇ, ਕੋਈ
ਤੁਹਾਨੂੰ ਸਿੱਧੀ ਗੱਲ ਦੱਸੀ।
ਉਹਦਾ ਜਗਜੀਤ ਸਿੰਘ ਜੀ ਨੇ ਉਹ ਸਾਰਾ ਉਹ ਗਰੁੱਪ ਖੜਿਆ ਸੀ, ਹਨਾ ਉਹ?
ਗੱਲ ਨਹੀਂ ਪੈਸਾ
ਉਹ ਸੰਧੂ ਸਾਹਿਬ ਨਾਲ ਪਤਾ ਨਹੀਂ ਉਹਨੇ ਕੀ ਕੰਟੈਕਟ ਕੀਤਾ ਸੀ,
ਹਾਂ ਹਾਂ,
ਉਹਦੇ ਜੀ
ਸੰਧੂ ਹੁਣੀ ਸਾਹਿਬ ਸਾਡੇ ਨਾਲ ਗੱਲ ਕੀਤੀ,
ਠੀਕ ਹੈ ਜੀ।
ਬਸ
ਸਾਨੂੰ ਜੋ ਦੇਣਾ ਸੀ ਉਹਨੇ ਆਪਦਾ ਸਾਨੂੰ ਖਰਚਾ ਪਾਣੀ ਚਲੋ ਸਾਨੂੰ ਵੀ ਦਿੱਤਾ ਤੇ ਖੈਰ ਘੁੰਮ ਫਿਰ ਆਏ ਸਾਰਾ ਤਿੰਨ ਕੰਟਰੀਆਂ ਸੀ ਵਧੀਆ ਤਰੀਕੇ ਨਾਲ ਜੀ।
ਠੀਕ ਹੈ ਜੀ।
ਉਦੋਂ ਪ੍ਰੋਗਰਾਮ ਸਾਡੇ ਬਹੁਤ ਅੱਛੇ ਲੱਗੇ ਜੀ, ਉਦੋਂ ਲੋਕ ਸੁਣਨ ਜਾਂਦੇ ਸੀ।
ਹਾਂਜੀ, ਚਾਰ ਮਹੀਨੇ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਤਾਂ ਉੱਥੇ ਦੇ ਹਾਲਾਤ ਇਹ ਦੇਖੇ ਵੀ ਕਈ ਵਾਰੀ ਕਲਾਕਾਰਾਂ ਦਾ ਇੱਥੇ ਨਾਂ ਰਿਹਾ ਪੂਰਾ, ਜਦੋਂ ਉੱਥੇ ਜਾ ਕੇ ਉੱਥੇ ਕੋਈ ਸੁਣ ਨਹੀਂ ਜਾਂਦਾ ਸੀ।
ਹਾਂਜੀ। ਵਾਹ, ਇੱਦਾਂ ਵੀ ਹੋ ਜਾਂਦਾ ਸੀ।
ਇਹ ਵੀ ਮੈਂ ਦੇਖਿਆ ਹੋਇਆ ਜੀ, ਇੰਗਲੈਂਡ 'ਚ ਵੀ ਦੇਖਿਆ ਮੈਂ, ਕੈਨੇਡਾ 'ਚ ਵੀ, ਚੰਗੇ ਜਿਨ੍ਹਾਂ ਦਾ ਨਾਂ ਬਣਿਆ ਹੋਇਆ ਅਸੀਂ ਉਹ ਦੇਖੇ ਵੀ ਉੱਥੇ ਹਾਲ 'ਚ ਕੋਈ ਸੁਣ ਨਹੀਂ ਜਾਂਦਾ।
ਠੀਕ ਹੈ ਜੀ। ਜੀ।
ਉੱਥੇ ਲੋਕਾਂ 'ਚ ਆਪਦੇ ਇੰਨੇ ਲਾਈਫ ਬਿਜੀ ਆ ਲੋਕੀ, ਟੀਵੀਆਂ ਤੇ ਜੇ ਉਹ ਇੱਧਰ ਦੇਖੀ ਜਾਂਦੇ ਜੀ, ਕੋਈ ਚੱਕਰ ਹੀ ਨਹੀਂ।
ਬਿਜ਼ੀ ਲੋਕ ਨੇ। ਠੀਕ ਹੈ ਜੀ।
ਤੇ ਇੱਦਾਂ ਦੇ ਕਰਕੇ ਬੜਾ ਉੱਥੇ ਕੋਈ ਕਿਸੇ ਵਧੀਆ ਢੰਗ ਨਾਲ ਨਹੀਂ ਪ੍ਰੋਗਰਾਮ ਚੱਲਦਾ।
ਠੀਕ ਹੈ ਜੀ।
ਹਾਂਜੀ, ਮੈਂ ਦੇਖਿਆ ਹਾਂਜੀ ਸਾਰਾ ਕੁਛ।
ਤੇ ਇੱਥੇ ਵੀ ਜਦੋਂ ਤੁਸੀਂ ਹੋਰ ਆਰਟਿਸਟਾਂ ਨਾਲ ਜਾਂਦੇ ਰਹੇ, ਮੈਂ ਤੁਹਾਡੇ ਆਪਣੇ ਵਿਦੇਸ਼ੀ ਜਿਹੜੇ ਦੌਰੇ ਸੀ ਉਹਨਾਂ ਦੀ ਗੱਲ ਕੀਤੀ ਸੀ ਵੀ ਉਦੋਂ ਉਦੋਂ ਤੁਹਾਨੂੰ ਕੋਈ ਕਮਾਈ ਉੱਥੋਂ ਹੋਈ ਜਾਂ ਉਹ?
ਮੈਂ ਜਿਹੜੇ ਆਪਣੇ ਵਿਦੇਸ਼ੀ ਦੌਰੇ ਲਾਏ ਆ, ਹਾਂ, ਉਹਦੇ ਵਿੱਚ ਮਾੜਾ ਮੋਟਾ ਜਿਹੜਾ ਸਰਕਲ ਸਾਡਾ ਕੋਈ ਵਧੀਆ ਬਣ ਗਿਆ ਸੀ, ਘਰ ਮਕਾਨ ਆਪਦਾ ਬਣਾ ਲਿਆ ਠੀਕ ਜੀ, ਤੇ ਹੋਰ ਮਾੜਾ ਮੋਟਾ ਚਲੋ ਬੱਚੇ ਤੇ ਲਿਆ ਆਪਣਾ ਵਿਆਹ ਵੂਹ ਕੇ ਸਾਰਾ ਸੈਟਿੰਗ ਵਧੀਆ ਢੰਗ ਨਾਲ
ਠੀਕ ਹੈ ਜੀ। ਜੀ ਹਾਂ, ਉਹਨਾਂ ਜ਼ਮਾਨਿਆਂ ਦੇ ਵਿੱਚ।
ਪਲਾਟ ਸ਼ਲਾਟ ਜੀ ਲੈ ਕੇ ਰੱਖ ਲਏ ਸੀਗੇ
ਹੋ ਗਈ ਤੇ
ਠੀਕ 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 ਹੈ ਜੀ।
ਤੇ ਮਤਲਬ ਠੀਕ ਸੀਗਾ ਉਹ ਆਪਣੇ ਇਹਨਾਂ ਨਾਲ।
ਉਹ ਸਾਡੀ ਸੈਟਿੰਗ ਯਾਨੀ ਕਿ ਵਧੀਆ ਠੀਕ ਹੋ ਗਿਆ।
ਉਦੋਂ ਬਿਆਸੀ ਤੋਂ ਬਾਅਦ, ਚੁਰਾਸੀ ਤੋਂ ਬਾਅਦ ਇੱਕ ਮਾਹੌਲ ਨੇ ਬੜਾ ਪਲਟਾ ਖਾਧਾ ਤੇ ਉਹਦੇ ਜਿਹੜਾ ਉਹ ਤੁਹਾਨੂੰ ਵੀ ਉਹਦਾ ਭੋਗਣਾ ਪਿਆ, ਸੰਤਾਪ ਝੱਲਣਾ ਪਿਆ।
ਬਿਲਕੁਲ ਜੀ। ਹਾਂਜੀ ਹਾਂਜੀ, ਉਸ ਦੌਰ 'ਚ ਵੀ ਗੁਜ਼ਰੇ ਅਸੀਂ ਜਦੋਂ ਆਰਟਿਸਟਾਂ ਦੇ ਆ ਸਾਰਾ।
ਜੀ। ਪ੍ਰੋਗਰਾਮ ਬੰਦ ਹੋ ਗਏ ਸੀਗੇ ਉੱਨੀ ਸੌ ਅਠਾਸੀ ਦੇ ਵਿੱਚ, ਫਿਰ ਚਮਕੀਲਾ ਜੀ
ਹਾਂਜੀ ਹਾਂਜੀ,
ਅਠਾਸੀ ਦੀ ਗੱਲ ਹੈ ਜੀ, ਅਠਾਸੀ ਉਨਾਨਵੇਂ ਦੀ
ਦੀ ਮੌਤ ਹੋ ਜਾਂਦੀ ਹੈ, ਉਹ ਇੱਕ
ਹਾਂ, ਅਠਾਸੀ
ਗੱਲ ਹੈ।
ਦੁਖਾਂਤ ਵਾਪਰਦਾ।
ਹਾਂਜੀ
ਉਨਾਨਵੇਂ ਦੀ ਗੱਲ ਆ ਜੀ ਇਹ।
ਹਾਂਜੀ।
ਹਾਂਜੀ।
ਇੱਥੇ ਆਉਂਦੇ ਰਹੇ ਆ, ਇੱਥੇ ਜਦੋਂ ਆ ਪਾਰਟੀਆਂ ਬੁੱਕ ਕਰਨ ਆਉਣਾ ਵਗੈਰਾ, ਆਰਟਿਸਟ ਨਹੀਂ ਜਾਂਦੇ ਸੀ ਡਰਦੇ ਹੀ, ਕਿਉਂਕਿ ਉਹਦੇ ਮਾਹੌਲ ਹੀ ਇੱਦਾਂ ਦਾ ਬਣ ਗਿਆ ਸੀ ਵੀ ਜਿਹੜੀ ਕਈ ਵਾਰੀ ਤੁਸੀਂ ਮੰਨਣਾ ਨਹੀਂ, ਕਈ ਵਾਰੀ ਆਮ ਹੀ ਬੰਦਾ ਆ ਗਿਆ ਨਾ ਦਬਕਾ ਮਾਰ ਦੇਵੇ ਸਿਰ ਤੇ, ਓਏ ਧਿਆਨ ਨਾਲ ਗਾਈਂ, ਗਾਉਣਾ ਉੱਥੇ ਕੀ ਸੁਆਹ, ਤੇ ਮੁੜ ਕੇ ਸਾਰੀ ਉੱਦਾਂ ਹੀ ਉਹ ਐਵੇਂ ਹੀ ਜਾਂਦਾ ਸੀ ਪ੍ਰੋਗਰਾਮ।
ਜੀ। ਅੱਛਾ ਜੀ। ਉਹ ਫਿਰ ਆਹੋ ਢੰਗ ਹੀ ਉੱਡ ਜਾਂਦਾ ਬੰਦੇ ਦਾ ਸਰ।
ਕਈ ਵਾਰੀ ਐਵੇਂ ਹੀ ਬੰਦਾ ਆਵੇਂ ਹੀ ਬੰਦੇ ਡਰਾਉਂਦੇ ਸੀ ਕਲਾਕਾਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਦੇਰ ਤੱਕ ਇੱਥੇ ਲੁਧਿਆਣੇ ਵਿੱਚ ਬੰਦ ਰਿਹਾ ਕੰਮ ਇਹ, ਸਾਨੂੰ ਇੱਕ ਵਾਰੀ ਸਦੀਕ ਸਾਹਿਬ ਮਿਲੇ, ਮੈਂ ਇੱਥੋਂ ਮੇਰਾ ਉੱਧਰ ਰਹਿੰਦਾ ਸੀ, ਮੈਂ ਕਿਰਾਏ ਤੇ, ਤੇ ਉਹ ਕਹਿੰਦੇ ਤੂੰ ਬੱਬੀ ਤੁਰਿਆ ਫਿਰਦਾ, ਹਾਲਾਤ ਬੜੇ ਮਾੜੇ।
ਹਾਂਜੀ, ਸਾਰੇ ਪੰਜਾਬ 'ਚ ਹੀ ਬੰਦ ਰਿਹਾ। ਜੀ।
ਮੈਂ ਕਿਹਾ ਜੀ ਬੱਚੇ ਕਿੱਥੋਂ ਪਾਲੀਏ?
ਜੀ।
ਕਹਿੰਦਾ ਤੁਸੀਂ ਬੰਦ ਕਰ ਦਿਓ ਫਿਲਹਾਲ, ਅਜੇ ਹਾਲਾਤ ਨਹੀਂ ਸਹੀ ਹੈਗੇ, ਸਦੀਕ ਸਾਹਿਬ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੈਂ ਕਿਹਾ ਜੀ ਸਾਡੇ ਲਈ ਬੜੀ ਮੁਸ਼ਕਿਲ ਹੈ, ਟੱਬਰ ਪਾਲਣਾ, ਇੱਥੇ ਕਿਰਾਇਆ ਭਾੜਿਆਂ ਤੇ ਰਹਿੰਦੇ ਆ, ਤੇ ਇੱਕ ਸਾਡੇ ਲਈ ਬੜੀ ਮੁਸ਼ਕਿਲ ਆ।
ਕਰੀਏ ਕੀ, ਹਾਂ। ਠੀਕ ਹੈ ਜੀ।
ਇੱਦਾਂ ਦੇ ਹਾਲਾਤ ਇੱਥੇ ਬਣ ਗਏ ਜੀ।
ਠੀਕ ਹੈ, ਉਹਦਾ ਮਤਲਬ ਨੁਕਸਾਨ ਤੁਹਾਨੂੰ ਵੀ ਝੱਲਣਾ ਪਿਆ ਦੂਸਰੇ ਗਾਇਕਾਂ ਦੇ ਨਾਲੋਂ, ਕਿਉਂਕਿ
ਇਹ ਜੀ
ਹਾਂਜੀ ਬਿਲਕੁਲ ਜੀ ਬਿਲਕੁਲ,
ਉਦੋਂ ਸਮਾਂ ਹੀ ਇੱਕ
ਸਾਰੇ ਸਾਰੇ
ਕੋਈ
ਐਸਾ ਸੀਗਾ।
ਹੀ ਗਾਇਕਾਂ ਨੂੰ,
ਸ਼ੱਕ ਵਾਲੀ ਗੱਲ ਨਹੀਂ,
ਹਾਂ,
ਸਾਰੇ ਹੀ ਗਾਇਕਾਂ ਨੂੰ, ਹਾਂਜੀ।
ਕੋਈ ਸ਼ੱਕ ਵਾਲੀ ਗੱਲ ਨਹੀਂ ਜੀ।
ਉਹਦੇ ਵਿੱਚ ਵੀ ਤੁਹਾਡਾ ਥੋੜ੍ਹਾ ਪਿੱਛੇ ਰਹਿਣ ਦਾ ਕਾਰਨ ਉਹ ਵੀ ਬਣਿਆ ਮੈਂ ਸਮਝਦਾ।
ਹਾਂਜੀ ਬਿਲਕੁਲ ਜੀ ਬਿਲਕੁਲ। ਉਦੋਂ ਥੋੜ੍ਹਾ ਵੀ ਪਿੱਛੇ ਆ ਗਿਆ ਸਾਰੇ ਤਕਰੀਬਨ, ਨਾ ਫਿਰ ਕੰਮ ਕਾਰ ਦਾ ਹੀ ਫਰਕ ਪਿਆ, ਹੋਰ ਵੀ ਜਾਣ ਆਉਣ ਵੀ ਥੋੜ੍ਹਾ ਮਨ 'ਚ ਡਰ ਰਹਿਣਾ ਵੀ ਪਤਾ ਨਹੀਂ ਕੋਈ ਕੋਈ ਵਾਕਿਆ ਨਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਨਾ ਹੋ ਜਾਏ।
ਠੀਕ ਹੈ ਜੀ।
ਜਿਹੜੇ ਤੇ ਹੁਣ ਮੇਨ ਮੇਨ ਆਰਟਿਸਟ ਸੀਗੇ ਸਾਰੇ ਹੀ, ਮਤਲਬ ਜਿੱਦਾਂ ਵੱਡੇ ਵੱਡੇ ਜਿਹਨੇ ਆਪਾਂ ਮੇਨ ਕੇ, ਉਹਨਾਂ ਕੋਲ ਤਾਂ ਤੁਹਾਨੂੰ ਪਤਾ ਚਾਰ ਦਮੜੇ ਹੁੰਦੇ ਸੀਗੇ, ਉਹਨਾਂ ਨੂੰ ਤਾਂ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਵੱਡੇ ਨਾਮਾਂ ਵਾਲੇ, ਹਾਂਜੀ। ਜੀ ਜੀ ਜੀ। ਜੀ।
ਹੁਣ ਜਿਨ੍ਹਾਂ ਨੂੰ ਵਿਚਾਰਿਆਂ ਨੇ ਕਿਰਾਏ 'ਤੇ ਰਹਿਣਾ, ਅਸੀਂ ਅਸੀਂ ਲੋਕ ਸਟਾਰਟਿੰਗ 'ਤੇ ਅਸੀਂ ਆਏ ਹਾਂ, ਸਾਨੂੰ ਕਿਹੜਾ ਆਉਂਦਿਆਂ ਨੂੰ ਮਤਲਬ ਇੱਥੇ ਕੋਈ ਜਾਇਦਾਦਾਂ ਰੱਖੀਆਂ ਜਾਂ ਕੋਈ, ਅਸੀਂ ਅਸੀਂ ਉਹੀ ਕਮਾਉਣਾ ਉਹੀ ਖਾਣਾ, ਠੀਕ ਹੈ ਜੀ।
ਜੀ। ਹਾਂ ਵੀ ਉੱਥੇ, ਹਾਂ ਬਿਲਕੁਲ ਬਿਲਕੁਲ, ਵੀ ਇੰਨਾ ਕੰਮ ਜਾਂ ਇੰਨਾ।
ਅਤੇ ਬਾਕੀ ਜਿਹੜਾ ਜਦੋਂ ਮਤਲਬ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਚਮਕੀਲਾ ਸਾਹਿਬ ਇਹਨਾਂ ਦਾ ਦੇ ਨਾਲ ਵਾਪਰੀ ਘਟਨਾ ਏ, ਅਤੇ ਉਸ ਤੋਂ ਬਾਅਦ ਤਾਂ ਫਿਰ ਸਾਰੇ ਆਰਟਿਸਟ ਕੀ ਆਮ ਲੋਕਾਂ 'ਚ ਬਹੁਤ ਜ਼ਿਆਦਾ ਹੋ ਗਿਆ ਸੀਗਾ, ਚੱਲਣਾ ਫਿਰਨਾ ਆਮ ਲੋਕਾਂ ਨੂੰ ਬਹੁਤ ਮੁਸ਼ਕਿਲ ਹੋ ਗਿਆ ਸੀਗਾ।
ਜੀ। ਜੀ। ਦਹਿਸ਼ਤ ਸੀਗੀ, ਹਾਂ। ਜੀ।
ਬਾਕੀ ਜਦੋਂ ਅਸੀਂ ਵੀ ਸਟੇਜ 'ਤੇ ਜਾਂਦੇ ਸੀ, ਸਾਨੂੰ ਵੀ ਬਹੁਤ ਧਮਕੀਆਂ ਲੱਗਦੀ ਸੀ। ਹੁਣ ਇੱਕ ਸਟੇਜ ਐਸੀ ਸੀਗੀ ਵੀ ਸਾਨੂੰ ਮਤਲਬ ਉਹ ਗਲੇ ਫੜਨ ਤੱਕ ਜਾਣ ਇਹਨਾਂ ਦੇ ਵੀ ਥੱਲੇ ਉਤਰਿਆ, ਇੱਕ ਤੁਹਾਡੇ ਬੰਦਿਆਂ ਦੋ ਦਾ ਕੰਮ ਕਰ ਦਿੱਤਾ ਅਤੇ ਹੁਣ ਤੁਹਾਡੀ ਵਾਰੀ ਨਾ ਕਿਤੇ ਆ ਜਾਵੇ, ਥੱਲੇ ਉਤਰ ਆਓ।
ਅੱਛਾ ਜੀ। ਅੱਛਾ, ਐਸਾ ਚਾਂਸ ਵੀ ਤੁਹਾਡੇ ਨਾਲ ਵਾਪਰਿਆ।
ਹਾਂਜੀ, ਇੱਦਾਂ ਦਾ ਇੱਦਾਂ ਦਾ ਮਤਲਬ ਸਾਨੂੰ ਉਹਨਾਂ ਨੇ ਡਰਾਇਆ, ਸਾਡੀ ਸਟੇਜ ਬੰਦ ਕਰਵਾਤੀ ਉਹਨਾਂ ਨੇ।
ਅੱਛਾ ਜੀ।
ਅਤੇ ਦੀਦਾਰ ਅੰਕਲ ਵੀ ਉਦੋਂ ਨਾਲ ਸੀਗੇ, ਅਸੀਂ ਅਸੀਂ ਹਾਂਜੀ, ਉਹਨਾਂ ਦਾ ਪ੍ਰੋਗਰਾਮ ਸੀਗਾ, ਅਸੀਂ ਇਕੱਠੇ ਗਏ ਸੀਗੇ।
ਅੱਛਾ ਜੀ। ਅੱਛਾ, ਉਹਨਾਂ ਦਾ ਪ੍ਰੋਗਰਾਮ ਸੀਗਾ। ਠੀਕ ਹੈ।
ਫਿਰ ਸਾਨੂੰ ਬੰਦ ਕਰਨਾ ਪਿਆ ਸੀਗਾ, ਸਾਨੂੰ ਪਤਾ ਲੱਗ ਗਿਆ। ਅਤੇ ਬਾਕੀ ਉਹਨਾਂ ਨਾਲ ਤਾਂ ਵਿਚਾਰੇ ਉਹ ਜਿਹੜੇ ਚਮਕੀਲੇ ਹੋਣੀ ਸੀਗੇ, ਉਹਨਾਂ ਦੀ ਵੀ ਕਿਆ ਹੀ ਲਾਈਫ ਸੀਗੀ ਉਹਨਾਂ ਦੀ ਵੀ, ਇੱਦਾਂ ਹੀ ਵਿਚਾਰੇ ਉਹ ਵੀ ਚਲੇ ਗਏ।
ਤੁਹਾਡਾ ਕਦੀ ਮੇਲ ਜੋਲ ਚਮਕੀਲਾ ਅਮਰਜੋਤ ਜੀ ਨਾਲ ਕਿੰਨਾ ਕੁ?
ਬਹੁਤ ਵਾਰੀ ਜੀ, ਬਹੁਤ ਵਾਰੀ।
ਅੱਛਾ ਜੀ।
ਬਹੁਤ ਜੀ।
ਸਾਡਾ ਇੱਦਾਂ ਸੀ ਵੀ ਜਦੋਂ ਮੈਂ ਕਿਰਾਏ 'ਤੇ ਰਹਿੰਦਾ ਸੀ ਇੱਥੇ, ਇੱਧਰ ਸਦੀਕ ਸਾਹਿਬ ਉਹਨਾਂ ਦੇ ਲਾਗੇ ਮੈਂ ਕਿਰਾਏ 'ਤੇ ਰਹਿੰਦਾ ਸੀ, ਸਤਿੰਦਰ ਬੀਬਾ ਜੀ ਸ਼ਾਇਦ ਬੀਬਾ ਦੇ ਸਿਸਟਰ ਸੀਗੇ, ਉਹਨਾਂ ਦੇ ਮਕਾਨ 'ਚ ਮੈਂ ਰਹਿੰਦਾ ਸੀਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਨਾਲ ਹੀ ਸਦੀਕ ਸਾਹਿਬ ਉਹਨਾਂ ਦਾ ਆਇਆ, ਰਣਜੀਤ ਕੌਰ ਜੀ ਦਾ।
ਜੀ।
ਉਹ ਮੇਰੇ ਕੋਲ ਜਦੋਂ ਵੀ ਕਲਾਕਾਰ ਸਦੀਕ ਸਾਹਿਬ ਕੋਲ ਆਉਂਦੇ ਸੀ ਤਾਂ ਤਕਰੀਬਨ ਸਾਡੇ ਘਰ ਵੀ ਆ ਜਾਂਦੇ ਸੀ, ਮੇਰੇ ਕੋਲ ਚਮਕੀਲਾ ਵੀ ਆ ਜਾਂਦੇ ਸੀ ਅਤੇ ਦੀਦਾਰ ਸੰਧੂ ਸਾਹਿਬ, ਹੋਰ ਵੀ ਕਾਫੀ ਕਲਾਕਾਰ ਮੇਰੇ ਕੋਲ ਤਕਰੀਬਨ ਉੱਥੇ ਆਉਂਦੇ ਜਾਂਦੇ ਸੀ।
ਅੱਛਾ ਜੀ। ਠੀਕ ਹੈ ਜੀ।
ਚਾਹ ਪਾਣੀ ਪੀਣਾ ਵਧੀਆ ਢੰਗ ਨਾਲ, ਬੈਠ ਕੇ ਗੱਪਾਂ ਸ਼ੱਪਾਂ ਮਾਰਨੀਆਂ, ਅਤੇ ਸਾਡੇ ਸੀਗੇ ਰਿਲੇਸ਼ਨ ਉਹਦੇ ਚਮਕੀਲਾ ਸਾਹਿਬ ਦੇ ਨਾਲ ਕਾਫੀ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।